ਕੋਈ ਸੰਗਤ ਨੂੰ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਰਗੜਾ ਲਾਉਂਦੇ ਆ ਜਾਂ ਲੋਕਾਂ ਨੂੰ ਛਕਾਉਂਦੇ ਆ, ਜਾਂ ਕਿਸੇ ਨੇ ਰਗੜਾ ਲਾਉਣਾ ਸਿੱਖਣਾ ਹੋਵੇ ਤੁਹਾਡੇ ਕੋਲੋਂ ਮਰਿਆਦਾ ਅਨੁਸਾਰ, ਤਾਂ ਉਹ ਕਿੱਥੇ ਤੁਹਾਨੂੰ ਮਿਲਣ?
ਉਹ ਪਾਸ਼ ਉਹੀ ਜੰਡਿਆਲਾ ਗੁਰੂ ਪਿੰਡ ਮੱਲੀਆਂ, ਚਾਹੇ ਆਪਾਂ ਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰ ਦਿਓ, ਆਪਾਂ ਸਾਰੇ ਕਈ ਵੀਰ ਪੁੱਛਦੇ ਆ, ਦੱਸ ਦਈਦਾ ਵਾ।
ਠੀਕ ਆ ਜੀ।
ਕਈ ਤੇ ਪਾਸ਼ੋ ਰਿਪਲਾਈ ਨਹੀਂ ਕਰਦੇ ਇੰਸਟਾਗ੍ਰਾਮ 'ਤੇ।
ਹਾਂਜੀ।
ਇਹੋ ਮਾਂ ਪਾਸ਼ੋ ਅੱਜ ਤੱਕ ਮੈਂ ਮਾਣ ਨਹੀਂ ਕੀਤਾ ਫੋਲੋਵਰਾਂ ਦਾ, ਨਾ ਹੀ ਵਿਊਆਂ ਦਾ।
ਹੂੰ ਹੂੰ
ਪੰਦਰਾਂ ਪੰਦਰਾਂ ਮਿਲੀਅਨ ਮੇਰੀ ਵੀਡੀਓ ਜਾਂਦੀਆਂ ਵਾ, ਮੈਂ ਅੱਜ ਤੱਕ ਨਹੀਂ ਮਾਣ ਕੀਤਾ।
ਹੂੰ
ਮੇਰੇ ਦਸ ਕੇ ਹੋ ਗਏ, ਮੈਂ ਸਟੋਰੀ ਨਹੀਂ ਪਾਈ ਕਿ ਮੇਰੇ ਦਸ ਕੇ ਹੋ ਗਏ, ਚਾਹੇ ਚੋ ਪੰਦਰਾਂ ਹੁਣ ਪੰਦਰਾਂ ਬਾਰਾਂ ਕੇ ਹੋ ਗਏ, ਮੈਂ ਨਹੀਂ ਸਟੋਰੀ, ਮੈਨੂੰ ਨਹੀਂ, ਮੈਂ ਕਦੀ ਨਹੀਂ ਕਿਹਾ।
ਹੂੰ ਹੂੰ ਇਹ ਚੀਜ਼ਾਂ ਛੋਟੀਆਂ ਚੀਜ਼ਾਂ ਇਹ।
ਹਾਂਜੀ, ਮੈਂ ਨਹੀਂ ਕਦੀ ਸੋਚਿਆ, ਮੈਂ ਉੱਦਾਂ ਸ਼ੌਂਕ ਤੌਰ 'ਤੇ ਪਾਉਂਦਾ ਵੀਡੀਓ ਬਸ।
ਹੂੰ ਚੜ੍ਹਦੀ ਕਲਾ ਬਾਬਾ ਜੀ।
ਹਾਂਜੀ,
ਹੋਰ ਕੋਈ ਸੰਗਤ ਨੂੰ ਸੁਨੇਹਾ ਦੇਣਾ ਚਾਹੁੰਦੇ ਆਪਣੇ ਵੱਲੋਂ?
ਇਹ ਬਸ ਚੜ੍ਹਦੀ ਕਲਾ ਬਸ।
ਚੜ੍ਹਦੀ ਕਲਾ ਜੀ।
ਹਾਂਜੀ, ਆਪ ਜੀ ਕੋਈ ਹੋਰ ਬਚਨ ਕਰਨਾ ਹੋਵੇ?
ਮੇਰਾ ਤਾਂ ਇਹੀ ਵਚਨ ਹੈ ਬਾਬਾ ਜੀ ਵੀ ਅਸੀਂ ਉੱਥੇ ਹਰ ਵਾਰ ਦੇਗ ਛਕ ਕੇ ਜਾਂਦੇ, ਕਾਫੀ ਸਾਲ ਹੋ ਗਏ ਅਤੇ ਹੁਣ।
ਹਾਂਜੀ ਹਾਂਜੀ।